ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਦੋ ਗਾਵਾਂ ਸੇਲ ਲਈ ਲੈ ਕੇ ਆਏ ਜੀ, ਦੋਨੇ ਬਾਈ ਤਾਜ਼ੀਆਂ ਸੂਈਆਂ ਵੀ। ਆਓ ਕਰ ਲੈਨੇ ਬਾਈ ਨਾਲ ਗੱਲਬਾਤ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਡਾਕਟਰ ਬਾਈ।
ਹੋਰ ਠੀਕ ਹੋ ਦੀਪੇ?
ਹਾਂ, ਬਹੁਤ ਵਧੀਆ।
ਵੀਰੇ ਨਾਮ ਤੇ ਐਡਰੈਸ ਬੋਲ।
ਨਾਮ ਵੀਰੇ ਅਰਸ਼ਦੀਪ ਆ, ਉਹ ਪਿੰਡ 'ਚ ਦੀਪਾ ਪੰਡਤ ਕਹਿੰਦੇ ਆ।
ਹੂੰ
ਪਿੰਡ ਬਾਈ ਸੈਦੋਕੇ, ਤਹਿਸੀਲ ਨਿਹਾਲ ਸਿੰਘ ਵਾਲਾ, ਜ਼ਿਲ੍ਹਾ ਵੀਰੇ ਮੋਗਾ।
ਨੇੜੇ ਪਿੰਡ ਆਪਾਂ ਨੂੰ।
ਨੇੜੇ ਵੀਰੇ ਇੱਧਰ ਰਹਿ ਗਿਆ ਨਿਹਾਲ ਸਿੰਘ ਵਾਲਾ ਸੱਤ ਕਿਲੋਮੀਟਰ ਸ਼ਹਿਰ ਲੱਗਦਾ ਆਪਾਂ ਨੂੰ, ਭਦੌੜ ਆਦਮਪੁਰਾ ਸੱਤ ਸੱਤ ਕਿਲੋਮੀਟਰ ਆ।
ਹੂੰ
ਬਾਰ-ਬਾਰ ਖੇਤਾਂ 'ਚ ਭਾਗੀ ਵਾਲੀ ਸੜਕ ਦੇ ਘਰ ਆਪਣਾ।
ਮੋਬਾਈਲ ਨੰਬਰ ਬੋਲ।
ਅਠਾਸੀ ਚਾਰ ਛਿਹੱਤਰ ਸਤਾਰਾਂ ਛੇ ਚੁਹੱਤਰ।
ਠੀਕ ਆ ਬਾਈ। ਬਾਈ ਜਿਹੜੀ ਪਹਿਲੇ ਨੰਬਰ ਤੇ ਵੈੜ ਨੇ, ਕਿਹੜਾ ਸੂਆ ਸੂਈ ਆ?
ਡਾਕਟਰ ਜਰਸੀ ਕ੍ਰੋਸ ਆ, ਦੂਜਾ ਸੂਆ ਸੂਈ ਆ ਵੀਰੇ, ਮਗਰ ਬੱਚਾ, ਸੂਈ ਨੂੰ ਹੋ ਗਏ ਹੋਣਗੇ ਦਸ ਬਾਰਾਂ ਦਿਨ।
ਓਕੇ। ਹੂੰ ਓਕੇ
ਤੇ ਇਹਦੇ ਥੱਲੇ ਸਤਾਰਾਂ ਅਠਾਰਾਂ ਕਿਲੋ ਦੁੱਧ ਹੋਊ ਹੁਣ ਐਨ ਰੈਡੀ ਯਾਰ। ਬੰਦਾ ਦੋ ਡੰਗ ਚੋਲੇ, ਗਾਰੰਟੀ ਹਿੱਲ ਜੁੱਲ ਦੀ, ਭਾਰ ਪਿੱਛੇ ਦੀ, ਜੇਰ ਦੀ ਕੰਪਲੀਟ ਆ।
ਓਕੇ। ਹੂੰ ਠੀਕ ਆ।
ਬੰਦਾ ਜਦੋਂ ਮਰਜੀ ਵੀਡੀਓ ਮੰਗਾ ਲੇ, ਦੋ ਡੰਗ ਚੁਆਈ ਕਰ ਲੇ, ਫੁੱਲ ਗਾਰੰਟੀ।
ਹੂੰ ਓਕੇ।
ਠੰਡੀ ਠੁੰਡੀ ਬਥੇਰੀ ਹੈ ਯਾਰ, ਕੋਈ ਚੱਕਰ ਨਹੀਂ।
ਠੰਡੀ ਫੁੱਲ ਆ, ਜਿਵੇਂ ਮਰਜ਼ੀ ਹੱਥ ਫੇਰੀ ਚੱਲ, ਕੋਈ ਚੱਕਰ ਹੀ ਨਹੀਂ। ਸੂਈ ਸਵਾਈ ਆ, ਲੇਵਾ ਕਮਾਲ ਆ ਹਨਾ।
ਹਾਂ, ਪੱਕੇ ਲੇਵੇ ਦੀ ਵਹਿੜ ਆ ਯਾਰ, ਕਿਹੜਾ ਕੋਈ ਕੱਚੀ ਹੈਗੀ।
ਹੂੰ ਬਹੁਤ ਸੋਹਣਾ ਆਰਡਰ, ਥਣ ਥੁਣ ਬੜਾ ਚੰਗਾ ਹਨਾ।
ਚੁਆਈ ਚੂਈ ਇੱਕ ਨੰਬਰ ਉਹ ਬੱਚੀ, ਇੱਕ ਨੰਬਰ ਇੱਕ ਨੰਬਰ।
ਚਵਾਈ ਚੁਈ ਮੋਗਾ ਹੀ ਆ।
ਮੈਂ ਕਹਿੰਦਾ ਮੋਗਾ ਹੀ ਹੈ ਯਾਰ, ਚੁਆਈ ਦਾ ਹੱਥ ਵੀ ਨਾ ਲਾਵੇ ਬੰਦਾ, ਆ ਜਾ ਆਨਲਾਈਨ ਮੰਗਾਉਂਦਾ ਬੰਦਾ, ਗਾਰੰਟੀ ਹੋਊਗੀ। ਬਾਕੀ ਐ ਸਦਾ ਬਹਾਰ ਗਾਂ ਗਈ, ਠੀਕ ਹੈ ਨਾ, ਵੀ ਉਹ ਨਹੀਂ ਹੈਗੀ ਗੀ ਮੰਨ ਕੇ ਚੱਲ ਵੀ ਕੋਈ ਉਹ ਹੋ ਜੂਗੀ ਗਰਮੀ ਗਰਮੀ ਮੰਨੂਗੀ।
ਸਹੀ ਆ। ਹੂੰ ਓਕੇ।
ਹੁਣ ਤਾਂ ਮੂਹਰੇ ਮੌਸਮ ਵੀ ਸਰਦੀ ਦਾ ਆ ਗਿਆ, ਇਹਨੂੰ ਤਾਂ ਗਰਮੀ 'ਚ ਨਹੀਂ ਕੁਛ ਹੋਇਆ ਕਿ ਨਹੀਂ।
ਹੂੰ ਸਹੀ ਗੱਲ ਆ ਬਾਈ। ਹੂੰ ਖੋਲ।
ਹਾਂ, ਮੂੰਹ ਮਾ ਬਹੁਤ ਸੋਹਣਾ ਬੈਠਦਾ, ਤੋਰਾ ਤਾਰਾ ਬਹੁਤ ਚੰਗਾ ਲੱਗਿਆ ਹੋਇਆ।
ਹੂੰ ਖੋਲ ਦੇ ਬਾਈ, ਤੋਰ ਕੇ ਦਿਖਾ ਦੇ। ਸੂਈ ਸਵਾਈ, ਕੱਦ ਚੰਗਾ, ਬਰੀਡ ਚੰਗੀ ਹੈ, ਗਰਮੀ ਘੱਟ ਮਨੂ, ਫੈਟ ਚੰਗੀ ਆ। ਫੇਸ ਦੇਖੋ, ਬਾਕੀ ਤੋਰਾ ਚੈੱਕ ਕਰੋ, ਇੱਕ ਨੰਬਰ ਤੋਰਾ ਬਾਈ।
ਤੋਰਾ ਤਾਰਾ ਵੀਰੇ ਇੱਕ ਨੰਬਰ ਹੋਊਗਾ ਬਾਈ।
ਜਮਾ ਮੱਝ ਨਾਲ ਦਾ ਦੁੱਧ ਦੇ ਦੂ ਕਿ ਨਹੀਂ?
ਹਾਂ ਹਾਂ ਬਾਈ,
ਹੂੰ ਫੈਂਟ ਫੂੰਡ ਫੁੱਲ ਜਮਾਂ।
ਫੈਟ ਫੂਟ ਤਾਂ ਪੰਜ ਦੋ ਆਉਂਦੀ ਆ ਬਾਈ, ਆਪਾਂ ਦੁੱਧ ਦੁੱਧ ਪਾ ਕੇ ਵੀ ਆਉਣੇ ਆ ਬੈਠਦਾ।
ਠੀਕ ਹੈ।
ਉਹ ਠੰਡੀ ਸੀਲ ਆ, ਬੰਦਾ ਬੇ ਨਾ ਕਰੇ ਵੀ ਟੈਨਸ਼ਨ ਫ੍ਰੀ ਹੋ ਜੇ।
ਓਕੇ। ਹੂੰ ਲੈ ਬਾਈ, ਜਿਵੇਂ ਮਰਜ਼ੀ ਹੱਥ ਫੇਰੀ ਚੱਲ, ਕੋਈ ਚੱਕਰ ਨਹੀਂ, ਕਹਿਣਾ ਕਰਮ ਵਾਲੀ ਨੇ ਕੁਛ ਨਹੀਂ, ਠੰਡੀ ਸੀ।
ਠੰਡੀ ਠੁੰਡੀ ਤਾਂ ਬਰਫ ਵਰਗੀ ਹੈ ਯਾਰ, ਕੋਈ ਚੱਕਰ ਹੀ ਨਹੀਂ। ਲੈ ਦੇਵਤੀ ਗਾਈਆਂ ਯਾਰ, ਹਿੱਲਣ ਵਾਲਾ ਦਾ ਗਰੰਟੀ ਹੋਊ। ਥੋੜਾ ਐ ਵੀ ਝਾਂਜਰਾਂ ਝੁੰਜਰਾਂ ਦਾ ਪਸ਼ੂ ਕਰ ਜਾਂਦਾ ਹੈਗਾ।
ਓਕੇ।
ਉਹ ਤੋਰਾ ਤਾਰਾ ਦੇ ਜਵਾਨੀ ਜੂਨੀ ਬਹੁਤ ਆ ਬੈਠ ਤੇ।
ਹੂੰ ਸਹੀ ਗੱਲ। ਤੋਰਾ ਤੂਰਾ ਕਰਮ ਵਾਲੀ ਦਾ ਇੱਕ ਨੰਬਰ ਹੈ, ਕਿਆ ਬਾਤ।
ਹਾਂ, ਇੱਕ ਨੰਬਰ ਹੋਊਗੀ, ਠੀਕ ਆ।
ਹੂੰ ਹੂੰ
ਦੁੱਧ ਖਰਾ ਜਾਂ ਵੀਹ ਬਾਈ ਕਿਲੋ ਪਾ ਦੂਗੀ, ਹੁਣ ਹੈਗਾ ਯਾਰ ਸਤਾਰਾਂ ਅਠਾਰਾਂ ਕਿਲੋ, ਵੀਹ ਹੋਵੇ ਵੀਹ ਹੋਵੇ ਯਾਰ।
ਓਕੇ। ਹੂੰ ਕੀ
ਹਾਂ, ਮੈਂ ਆਈਡੀਆ ਦਾ ਰਸਤਾ ਮੈਂ ਸਤਾਰਾਂ ਅਠਾਰਾਂ ਕਿਲੋ ਖੁੱਲਾ ਹੋਊ।
ਕੀ ਮੁੱਲ ਆ ਦੀ ਭੇਜਿਆ ਅੱਜ?
ਮੁੱਲ ਵੀਰੇ ਕਰਾਂਗੇ ਫੋਨ ਤੇ ਯਾਰ, ਕਰਾਂਗੇ ਜਾਇਜ਼, ਆਪਾਂ ਵੇਚਣ ਵਾਲੇ ਹੀ ਕਰਾਂਗੇ ਯਾਰ।
ਠੀਕ ਆ।
ਆਪਾਂ ਪਰਸੋਂ ਵੀ ਗਾਈਆਂ ਦੀ ਛੀਆਂ ਦੀ ਵੀਡੀਓ ਪਾਈ ਸੀ, ਠੀਕ ਹੈ ਨਾ।
ਹੂੰ
ਆਹ ਵੈੜ ਉਦੋਂ ਗੱਭਣ ਸੀਗੀ, ਠੀਕ ਹੈ ਨਾ।
ਠੀਕ ਆ ਬਾਈ।
ਆਹੀ ਵਾਰ ਦੋ ਵੜਾ ਰਹਿ ਗਿਆ, ਦੂਜੀਆਂ ਸਾਰੀਆਂ ਵੇਚਤੀਆਂ।
ਹੂੰ ਠੀਕ ਆ ਬਾਈ।
ਓਕੇ ਰਿਪੋਰਟ ਹੋਊ। ਬੰਦਾ ਬੱਚਾ ਲਾਉਣਾ ਲਾ ਲਾ ਯਾਰ, ਨਹੀਂ ਲਾਉਣਾ ਉਹਦੀ ਕੋਈ ਚੱਕਰ ਵੀ ਨਹੀਂ।
ਹੂੰ ਹੂੰ
ਚੁਆਈ ਤੈਨੂੰ ਮੈਂ ਕਰਕੇ ਦਿਖਾ ਦਿੰਦਾ, ਇਹ ਬਿਨਾਂ ਨਿਆਣੇ ਤੋਂ ਬੈਠਾ ਰਹਿਣ ਤੋਂ ਯਾਰ।
ਠੀਕ ਆ ਬਾਈ। ਧਾਰਾਂ ਬਾਈ ਕੋਈ ਚੱਕਰ ਨਹੀਂ, ਮਾਰ ਕੇ ਦਿਖਾਉਣ ਦਾ। ਬੱਚਾ ਵੀ ਬਾਈ ਕਹਿੰਦਾ ਛੱਡਣਾ ਛੱਡ, ਨਹੀਂ ਛੱਡਣਾ ਨਾ ਛੱਡ, ਤਾਂ ਵੀ ਕੋਈ ਚੱਕਰ ਨਹੀਂ।
ਹਾਂ ਬਾਈ ਯਾਰ, ਕੋਈ ਚੱਕਰ ਹੀ ਨਹੀਂ ਬੱਚੇ ਬੱਚੇ ਦਾ ਤੈਨੂੰ।
ਹੂੰ ਠੰਡੀ ਬਹੁਤ ਆ ਨਾ।
ਚੁਆਈ ਚੂਈ ਤਾਂ ਲਾ,
ਲੈ ਜਿਵੇਂ ਮਰਜ਼ੀ ਧਾਰਾਂ ਮਾਰੀ ਚੱਲ, ਕੋਈ ਚੱਕਰ ਨਹੀਂ, ਕਹਿਣਾ ਕਰਮ ਵਾਲੀ ਨੇ ਕੁਛ ਨਹੀਂ। ਬੜੀ ਚੰਗੀ ਚਵਾਈ ਆ ਹਨਾ।
ਬਾਹਲਾ ਚੰਗਾ ਚੋਣ ਲੱਗਿਆ ਬਾਈ ਯਾਰ, ਬੇ ਟੈਨਸ਼ਨ ਫ੍ਰੀ ਹੋ ਜੇ ਬੰਦਾ।
ਹੂੰ ਲੈ ਮੂਹਰਲੇ ਥਣਾਂ ਚੋਂ ਚਵਾਈ ਚੈੱਕ ਕਰ ਲਓ, ਇੱਕ ਨੰਬਰ ਚੋਣ ਆ, ਇੱਕ ਨੰਬਰ।
ਚੁਆਈ ਚੂਈ ਤਾਂ ਬੰਦਾ ਟੈਨਸ਼ਨ ਫ੍ਰੀ ਹੋ ਜੇ ਯਾਰ, ਆਪਣੇ ਘਰ ਤੱਕ ਗਾਰੰਟੀ ਹੋਊ ਯਾਰ ਚੁਆਈ ਚੂਈ ਦੀ।
ਕਿਆ ਬਾਤ। ਹੂੰ ਬਾਕੀ ਮੁੱਲ ਵੀ ਬਾਈ ਕਹਿੰਦਾ ਜਾਇਜ਼ ਹੋਣਗੇ, ਬਾਹਲੇ ਮੁੱਲ ਨਹੀਂ ਕਰਦੇ, ਖਿੱਚ ਕੇ ਮੁੱਲ ਰੱਖਣਾ।
ਬਾ ਮੁੱਲ ਤਾਂ ਆਪਣੇ ਵੇਚਣ ਵਾਲੇ ਹੁੰਦੇ ਆਗੇ, ਖਿੱਚਣ ਵਾਲੇ।
ਠੀਕ ਆ। ਹੂੰ
ਤੇ ਬਾਕੀ ਐ ਜਰਸੀ ਕ੍ਰਾਸ ਆ ਗਈ, ਸਾਫ ਸੁਥਰੀ ਆ, ਪੱਕੇ ਲੇਵੇ ਦੀ ਆ ਬੈੜ ਯਾਰ।
ਸਹੀ ਗੱਲ ਆ। ਪਛਾਣ ਤੋਂ ਆਰਡਰ ਦੁਬਾਰੇ ਚੈੱਕ ਕਰਵਾਉਣੇ, ਕਮਾਲ ਦਾ ਆਰਡਰ ਆ ਬਾਈ, ਕਿਆ ਬਾਤ ਆ।
ਠੀਕ ਆ, ਹਾਂ
ਮੂਹਰੋਂ ਲੇਵਾ ਚੈੱਕ ਕਰਵਾਉਣੇ।
ਥੋੜਾ ਥੋੜਾ ਜਿਹਾ ਬੰਦਾ ਗਾਰੰਟੀ ਹੋਊ ਆਪਣੀ ਯਾਰ, ਬੰਦਾ ਚੈੱਕ ਵੀ ਨਾ ਕਰੇ।
ਓਕੇ ਵੀਰੇ, ਠੀਕ ਆ। ਅੱਗੇ ਦੋ ਨੰਬਰ ਕਿਹੜਾ ਸੂਆ ਜੀ?
ਡਾਕਟਰ ਇਹ ਦੂਜਾ ਸੂਆ, ਮਾਈ ਨੂੰ ਹੋ ਗਿਆ ਆਪਣੇ ਕੋਲੇ ਪੰਜ ਛੇ ਦਿਨ।
ਹੂੰ ਓਕੇ,
ਇਹ ਰਾਤ ਸੂਈ ਸੀ ਵੀਰੇ ਗਿਆਰਾਂ ਬਾਰਾਂ ਵਜੇ ਸੁਬਾਹ ਵੀਰੇ ਦੀ ਵਧੀਆ ਜੇਰ ਪੈ ਗਈ, ਜੇਰ ਪੈਂਦੀ ਦੀ ਵੀਡੀਓ ਹੈਗੀ ਆ।
ਠੀਕ ਆ। ਹੂੰ ਓਕੇ,
ਬਾਕੀ ਜੇਰ ਟੋਕਰੇ 'ਚ ਪਈ ਆ, ਦਿਖਾ ਵੀ ਦੀ ਯਾਰ।
ਠੀਕ ਆ। ਜੇਰ ਦਿਖਾਈ ਦਿੰਦੇ, ਕੋਈ ਚੱਕਰ।
ਜੇਰ ਜੂਰ ਦਾ ਬੰਦਾ ਧੜਕਾ ਨਾ ਮੰਨੇ, ਮਹਾਰਾਜ ਦੀ ਕਿਰਪਾ ਨਾਲ ਵਧੀਆ ਜੇਰ ਜੂਰ ਪੈ ਗਈ।
ਹੂੰ ਆ ਸਹੀ। ਠੀਕ ਆ।
ਮਗਰ ਵੀਰੇ ਬੱਚਾ, ਹਾਂ ਬਈ ਐ ਨਾ ਜਾਲਾ ਜੂਲਾ ਬੰਦ ਜੇਰ ਤੋਂ ਬਾਅਦ ਹੀ ਹੁੰਦਾ ਹੁੰਦਾ ਸਾਫ ਜਾਲਾ।
ਮਗਰ ਬੱਚਾ। ਠੀਕ ਆ। ਹੂੰ ਸਹੀ ਗੱਲ ਆ। ਅੱਡ ਕਮਾਲ ਦਾ।
ਤੇ ਬਾਕੀ ਬਾਈ ਆਇਆ ਦਿੱਤਾ ਦਾ ਭਾਗਾਂ ਵਾਲੀ ਨੇ ਬੱਚਾ ਦਿੱਤਾ, ਬਹੁਤ ਬ੍ਰਾਂਡਡ ਸੀਗਾ। ਠੀਕ ਹੈ ਨਾ, ਚੋਣ ਚੁਆ ਨਾੜਾ ਨੂਣਾ ਬਾਈ ਕਹਿਣ ਵਾਲੀ ਗੱਲ ਨਹੀਂ, ਜਿੰਨਾ ਮਾਲਕਾਂ ਦਾ ਆਪਾਂ ਲਈ ਆ ਨਾ, ਇਹਦਾ ਫੁੱਲ ਰਿਕਾਰਡ ਦੁੱਧ ਦਾ ਪੂਰਾ ਦੱਸਿਆ ਹੋਇਆ ਆਪਾਂ ਨੂੰ।
ਹੂੰ ਖਾਣ ਖੂਣ ਬੜਾ। ਹੂੰ ਓਕੇ।
ਬੈਠ ਨੇ ਪਲੂਨ ਨੇ ਤੇਈ ਚੌਵੀ ਕਿਲੋ ਦੁੱਧ ਦਿੱਤਾ ਹੋਇਆ ਯਾਰ, ਨਾ ਤੀਹ ਕਿਲੋ ਦਾ ਚੌਵੀ ਚੌਵੀ ਕਿਲੋ ਤੋਂ ਮਰਦੀ ਨਹੀਂ।
ਹੂੰ ਠੀਕ ਆ।
ਛੋਟੀ ਮੰਨ ਕੇ ਬੰਦਾ ਸੌਦਾ ਨਾ ਕਰੇ, ਫੁੱਲ ਵਜਨ, ਨਾ ਕੋਈ ਪੈਰਾਂ ਦੀ ਕੱਚੀ ਆ, ਨਾ ਕੋਈ ਪਿੰਡੇ ਦਾਗ ਆ, ਨਾ ਕੋਈ ਢੂਈ ਚੱਕਦੀ, ਉਹਦਾ ਆਪਣੀ ਗਾਰੰਟੀ ਹੋਊ।
ਹੂੰ ਸਹੀ ਆ। ਠੀਕ ਆ ਬਾਈ।
ਠੀਕ ਹੈ ਨਾ, ਅੜੀ ਫਿਰਦੀ ਆ ਭਾਗਾਂ ਵਾਲੀ,
ਕੱਦ ਕੱਦ ਫੁੱਲ ਆ, ਬਰੀਡ ਫੁੱਲ ਆ, ਫੇਸ ਦੀ ਬਿਊਟੀ ਤੇ ਸੂਈ ਸਵਾਈ ਜੇਰ ਬਾਈ ਰੱਖੀ ਬੈਠਾ।
ਤੁਰਿਆ ਨਹੀਂ ਜਾਂਦਾ ਲੇਵਾ ਤੂੰ ਆਪ ਹੀ ਦੇਖ ਲਈ,
ਹਾਂ, ਪੂਰਾ ਪੂਰਾ ਇੱਕ ਨੰਬਰ ਲੇਵਾ ਬਹੁਤ ਆ ਬੈਠ ਦਾ।
ਬਹੁਤ ਭੈੜਾ ਲੇਵਾ ਵਾ ਭਾਗਾਂ ਵਾਲੀ ਦਾ।
ਕਿਆ ਬਾਤ ਆ ਬਾਈ। ਹੂੰ
ਠੀਕ ਆ ਨਾ ਗੱਲ, ਥੋੜੀ ਜਿਹੀ ਬਾਦੀ ਜੀ ਕਰ ਗਈ।
ਹੂੰ
ਠੀਕ ਆ, ਚੋਣ ਚੋਆ ਤਾਂ ਮੋਗਾ ਹੀ ਆ।
ਠੀਕ ਆ ਬਾਈ।
ਠੀਕ ਆ ਨਾ, ਬੰਦਾ ਮਤਲਬ ਛੋਟੀ ਮੰਨ ਕੇ ਵੀਰ ਬਣ ਕੇ ਸੌਦਾ ਨਾ ਕਰੇ, ਫੁੱਲ ਵੱਡੀ ਆ, ਕੋਈ ਵੀਰੇ ਢੂਈ ਨਹੀਂ ਚੱਕਦੀ।
ਹੂੰ ਠੀਕ ਹੈ ਜੀ। ਹੂੰ
ਠੀਕ ਆ ਨਾ ਗੱਲ, ਜਾਪੇ ਜੁੱਪੇ ਦਾ ਕਰਕੇ ਪਸ਼ੂ ਕੰਗਰੋੜ ਜੀ ਚੱਕਣ ਲੱਗ ਜਾਂਦਾ, ਕੋਈ ਪੈਰਾਂ ਦੀ ਕੋਈ ਪਿੰਡੇ ਦੇ ਨਿਸ਼ਾਨ ਨਹੀਂ, ਚਮਕ ਦਮਕ ਸੋਹਣੀ ਸੁਨੱਖੀ।
ਸਹੀ ਗੱਲ ਆ। ਹੂੰ
ਜੇ ਕੋਈ ਬੰਦਾ ਆਨਲਾਈਨ ਮੰਗਵਾਉਂਦਾ ਆਪਣੀ ਜ਼ਿੰਮੇਵਾਰੀ ਹੋਊ ਯਾਰ।
ਸਹੀ ਗੱਲ ਆ। ਓਕੇ ਬਾਈ।
ਟਕਾ ਕੇ ਦਿਖਾ ਦੇ ਤੋਰਾ ਤਾਰਾ।
ਤੋਰਾ ਇੱਕ ਨੰਬਰ, ਪ੍ਰਿੰਟ ਇੱਕ ਨੰਬਰ, ਕੱਦ ਫੁੱਲ ਬਾਈ, ਥਣ ਬਹੁਤ ਚੰਗਾ, ਚਵਾਈ ਵੀ ਬਾਈ ਕਹਿੰਦਾ ਇੱਕ ਨੰਬਰ ਆ, ਧਾਰਾਂ ਬਾਈ ਕੋਈ ਚੱਕਰ ਨਹੀਂ, ਮਾਰ ਕੇ ਦੇ।
ਚੁਆਈ ਦਾ ਮੋਗਾ ਹੀ ਆ ਯਾਰ, ਜੇ ਕੋਈ ਬੰਦਾ ਨਹੀਂ ਆ ਸਕਦਾ ਨਾ, ਘਰ ਤੱਕ ਆਪਣੀ ਜ਼ਿੰਮੇਵਾਰੀ ਹੋਈ ਆ।
ਹੂੰ ਠੀਕ ਆ ਬਾਈ। ਹੂੰ
ਚੁਆਈ ਚੂਈ ਦਾ ਆਪਾਂ ਮਾੜੀ ਡੰਗਰ ਲੈਂਦੇ ਹੀ ਨਹੀਂ ਸਕਣਾ।
ਠੀਕ ਹੈ ਵੀਰੇ। ਤੇ ਧਾਰਾਂ ਕੋਈ ਚੱਕਰ ਨਹੀਂ ਬਾਈ, ਮਾਰ ਕੇ ਦਿਖਾ। ਚਵਾਈ ਬੜੀ ਚੰਗੀ ਆ ਨਾ ਦੀਪੇ, ਮੋਟਾ ਮੋਟਾ ਚੋਣਾ, ਜਿਵੇਂ ਮਰਜ਼ੀ ਚੋਈ ਚੱਲ, ਕੋਈ ਚੱਕਰ ਨਹੀਂ, ਕਹਿਣਾ ਕਰਮਾਂ ਨਹੀਂ ਕੁਛ ਨਹੀਂ।
ਚੁਆਈ ਦਾ
ਲੈ ਬੜਾ ਚੰਗਾ ਚੋਣਾ ਹਨਾ।
ਬੜਾ ਯਾਰ ਜੀ ਕਰਦਾ ਚੂਈ ਅੱਗੇ
ਮਗਰਲੇ ਥਣਾਂ ਦੀ ਚਵਾਈ ਚੈੱਕ ਕਰ ਲਓ, ਮੋਟਾ ਮੋਟਾ ਚੋਣਾ ਬਾਈ, ਕਿਆ ਬਾਤ ਆ।
ਵੀ ਕਿੰਨਾ ਧਾਰਾ ਮਾਰਨ ਦੇਖਿਆ ਜਾਂਦਾ ਨਾਲ ਹੀ ਚੱਲਿਆ।
ਬਾਹਲੀ ਪੋਲੀ ਆ ਬਾਈ ਚਵਾਈ ਦਾ ਹਨਾ, ਇੱਕ ਨੰਬਰ ਚੋਣਾ, ਥਣ ਥੁਣ ਬਹੁਤ ਚੰਗਾ। ਲੈ ਇੱਕ ਨੰਬਰ ਥਣ ਲੱਗਿਆ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ, ਨਾੜਾਂ ਦੇਖੋ ਲੇਵੇ ਤੇ ਫੁੱਲ ਆ।
ਇੱਕ ਨੰਬਰ ਆ ਗਈ ਚੁਆਈ ਚੂਈ ਦਾ ਬੰਦਾ ਟੈਨਸ਼ਨ
ਹੂੰ ਕੱਦ ਵਿੱਡ ਪ੍ਰਿੰਟ ਲੇਵਾ ਥਣ ਸੂਈ ਸਵਾਈ, ਬੱਚਾ ਮਗਰ ਬੱਚਾ ਬਾਈ। ਤੇ ਮੁੱਲ ਦਾ ਵੀਰੇ ਜਾਇਜ਼ ਹੀ ਹੋ।
ਫੁੱਲ ਵੱਡੀ ਆ ਵੀਰੇ, ਮੁੱਲ ਵੀਰੇ ਜਾਇਜ਼ ਹੋਊਗਾ। ਟਾਟੇ ਬਾਟੇ ਵਾਲਾ ਵੀਰ ਬਣ ਕੇ ਫੋਨ ਉਹਨੇ ਹੀ ਲਾਇਓ ਯਾਰ ਜਿਹਨੇ ਲੈਣੀ ਆ।
ਠੀਕ ਆ ਬਾਈ।
ਕਈ ਬੰਦੇ ਯਾਰ ਉਹ ਸਵਾਦ ਜੇ ਲੈਣ ਦੇ ਮਾਰੇ ਕਰਨ ਲੱਗ ਜਾਂਦੇ ਆ।
ਹੂੰ ਤੇ ਮੁੱਲ ਬਾਈ ਕਹਿੰਦਾ ਬਿਲਕੁਲ ਜਾਇਜ਼ ਹੋਊ, ਬਾਹਲਾ ਮੁੱਲ ਨਹੀਂ ਕਰਦੇ।
ਠੀਕ ਆ ਨਾ ਬਾਈ, ਜੇ ਹੁਣ ਇਹਨੇ ਨਾ ਪੱਚੀ ਛੱਬੀ ਕਿਲੋ ਦਿੱਤਾ ਫਿਰ ਉਹ ਦੇਊ ਵੀ ਕਿਹੜੀ, ਆਪ ਸਿਆਣੇ ਆਪਾਂ ਕਿ ਨਹੀਂ।
ਹੂੰ ਸਹੀ ਗੱਲ ਆ ਬਾਈ।
ਦੇਖ ਬੈਠ ਨੂੰ।
ਤੇ ਕਿਸੇ ਵੀਰ ਨੂੰ ਦੋਨਾਂ ਚੋਂ ਕੋਈ ਵੀ ਪਸੰਦ ਆਵੇ ਬਾਈ ਨਾਲ ਕਨੈਕਟ ਕਰ ਲਿਓ ਜੀ। ਧੰਨਵਾਦ।